ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ, ਕਾਂਗਰਸੀ, ਵਾਰਸ ਪੰਜਾਬ ਦੇ, ਮੂਤਪਾਲ ਵਰਗੇ ਮਾਨ ਦਲੀਏ, ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਸੁਣ ਲਿਓ ਧਿਆਨ ਦੇ ਨਾਲ। ਜਿਹੜਾ ਤੁਸੀਂ ਰੌਲਾ ਪਾਇਆ ਨਾ ਤਰਨ ਤਾਰਨ ਜਿਮਨੀ ਚੋਣ ਤੇ, ਤੁਹਾਡੇ ਪੱਲੇ ਉੱਥੇ ਕੱਖ ਨਹੀਂ, ਨਾ ਬਾਦਲਾਂ ਦਾ ਕੁਛ ਬਣੇ, ਨਾ ਕਾਂਗਰਸੀਆਂ ਦਾ, ਨਾ ਮੂਤਪਾਲ ਵਰਗਿਆਂ ਦਾ, ਕੁਛ ਨਹੀਂ ਬਣਨਾ ਉੱਥੇ। ਉੱਥੇ ਤਾਂ ਜਿਹੜਾ ਬੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ, ਉਹ ਹਰਮੀਤ ਸਿੰਘ ਸੰਧੂ ਹੈ, ਆਮ ਆਦਮੀ ਪਾਰਟੀ ਦਾ ਕੈਂਡੀਡੇਟ। ਔਰ ਮੈਂ ਜਿਹੜੀ ਅੱਜ ਗੱਲ ਕਰਨੀ ਆ ਨਾ, ਇਹ ਵੀਡੀਓ ਸੁਣ ਕੇ ਮੈਨੂੰ ਪਤਾ ਹੁੰਦਾ ਵੀ ਤੁਸੀਂ ਧਮਕੀਆਂ ਧਮਕੀਆਂ ਦੇਣੀਆਂ ਹੁੰਦੀਆਂ ਨੇ, ਗਾਲੀ ਗਲੋਚ ਕਰਨਾ ਹੁੰਦਾ, ਉਹ ਤਾਂ ਕਰਿਆ ਕਰੋ। ਉਹ ਤਾਂ ਅਸੀਂ ਚਾਹੁੰਦੇ ਆ ਵੀ ਲੋਕਾਂ ਦੇ ਵਿੱਚ ਤੁਹਾਡੀ ਜਿਹੜੀ ਕਰਤੂਤ ਹੈ, ਤੁਹਾਡਾ ਜਿਹੜਾ ਅੰਦਰ ਗੰਦਗੀ ਨਾਲ ਭਰਿਆ ਹੋਇਆ, ਉਹ ਬਾਹਰ ਆਵੇ ਲੋਕਾਂ ਦੇ ਸਾਹਮਣੇ, ਉਹ ਤਾਂ ਅਸੀਂ ਚਾਹੁੰਦੇ ਆ। ਕਹਿੰਦੇ ਭਗਵੰਤ ਮਾਨ 27 ਦੇ ਵਿੱਚ ਕੀ ਕਰੂ, ਕਾਫੀ ਕੁਝ ਸਵਾਲ ਜਵਾਬ ਕਰਦੇ ਆ। ਮੈਂ ਕਹਿੰਦਾ 27 ਦੇ ਵਿੱਚ 50 ਸਾਲ ਦਾ ਹੋ ਗਿਆ, ਮੁੱਖ ਮੰਤਰੀ ਸਾਹਿਬ ਕਹੀਏ ਨਹੀਂ, ਸਤਿਕਾਰ ਚਾਹੀਦਾ, ਪੰਜਾਬ ਦੇ ਲੋਕਾਂ ਨੇ ਬਣਾਇਆ ਉਹਨੂੰ। ਅਸੀਂ ਆਹ ਤਾਂ 5 ਸਾਲ ਪੂਰੇ ਹੋ ਜਾਣਗੇ ਸਾਲ ਨੂੰ, 20 ਸਾਲ ਹੋਰ ਕੁਰਸੀ ਤੇ ਬਹਾ ਕੇ ਰੱਖਾਂਗੇ। ਮੁੱਖ ਮੰਤਰੀ ਵਾਲੀ ਕੁਰਸੀ ਤੇ ਨਾ ਘੱਟੋ ਘੱਟ 20 ਸਾਲ ਹੋਰ ਬਹਾ ਕੇ ਰੱਖਾਂਗੇ। 20 ਸਾਲ ਬਾਅਦ ਉਹ 71 72 ਸਾਲ ਦਾ ਹੋ ਜੂ, ਉਦੋਂ ਰਿਟਾਇਰ ਕਰਾਂਗੇ ਉਹਨੂੰ ਅਸੀਂ। ਉਹਨੂੰ ਕਹਾਂਗੇ ਵੀ ਹੁਣ ਤੂੰ ਨਜ਼ਾਰੇ ਲੈ, ਕੰਮ ਕਰ, ਤੇ 20 ਸਾਲ ਹਲੇ ਭਗਵੰਤ ਮਾਨ ਨੂੰ ਹੋਰ ਕੁਰਸੀ ਤੇ ਬਹਾ ਕੇ ਰੱਖਾਂਗੇ। ਇਹ ਮੈਂ ਤਰਨ ਤਾਰਨ ਦੀ ਗੱਲ ਕਰ ਰਿਹਾ ਜੀ, ਜਿਹੜੇ ਉੱਥੇ ਇਧਰੋਂ ਫੜ ਲਈ, ਉਧਰ ਛੱਡਤੀ, ਲੱਤ ਫੜ ਲਈ, ਬਾਂਹ ਫੜ ਲਈ, ਕੋਈ ਮੁੱਦਾ ਨਹੀਂ। ਕੋਈ ਹਿੰਦੁਸਤਾਨ ਮੰਗਦਾ, ਕੋਈ ਖਾਲਿਸਤਾਨ ਮੰਗਦਾ। ਅੱਛਾ, ਇਹ ਪਤਾ ਕੌਣ ਨੇ? ਕੋਈ ਤਾਂ ਦੋ ਚਾਰ ਭੁੱਕੀ ਦੇ ਕਾਰਡ ਵੱਧ ਲਾ ਲੈਂਦਾ, ਪਤਾ ਨਹੀਂ ਲੱਗਦਾ ਵੀ ਬੋਲਣਾ ਕੀ ਹੈ। ਤੇ ਅੰਮ੍ਰਿਤਪਾਲ ਦੇ ਭਾਪੇ ਵਰਗੇ ਉਦਾਂ ਬੌਂਦਲੇ ਪਏ ਆ ਵਿਚਾਰੇ। ਆਹ ਜਿਹੜੇ ਮੂਹਰੇ ਬੁਲਾਰੇ ਰੱਖੇ ਨੇ, ਇਹਨਾਂ ਨੂੰ ਅਕਲ ਨਹੀਂ ਧੇਲੇ ਦੀ।
ਇੱਕ ਗਰੰਟੀ ਹੈ, ਇਹਨੂੰ ਭਵਿੱਖਬਾਣੀ ਨਾ ਸਮਝੋ। ਅਸੀਂ ਭਵਿੱਖਬਾਣੀ ਤੇ ਵਿਸ਼ਵਾਸ ਨਹੀਂ ਕਰਦੇ, ਅਸੀਂ ਤਾਂ ਜਿਹੜਾ ਗਰਾਊਂਡ ਲੈਵਲ ਤੇ ਕੰਮ ਹੋ ਰਿਹਾ ਉਹਦੀ ਗੱਲ ਕਰਦੇ ਹਾਂ। ਕੁਛ ਨਾ ਖਾਧੀ ਪੀਤੀ ਵਿੱਚ ਭੁੱਕੀ ਭਾਕੀ ਵੱਧ ਖਾ ਕੇ ਇਦਾਂ ਕਹਿ ਗਏ ਕਿ ਸੰਦੀਪ ਸਨੀ ਨੂੰ ਇੰਨੇ ਹਜ਼ਾਰ ਵੋਟ ਤੇ ਜਿਤਾਵਾਂਗੇ। ਲੈ ਹੁਣ ਮੈਂ ਕਹਿਣਾ, ਧਿਆਨ ਦਿਓ, 35,000 ਵੋਟ ਦੀ ਲੀਡ ਦੇ ਨਾਲ ਹਰਮੀਤ ਸਿੰਘ ਸੰਧੂ ਨੂੰ ਜਿਤਾਵਾਂਗੇ ਜੀ। ਇਹ ਮੇਰੀ ਵੀਡੀਓ ਡਾਊਨਲੋਡ ਕਰਕੇ ਰੱਖ ਲਿਓ। ਤੁਸੀਂ ਵਧਾਈਆਂ ਤਾਂ ਦੇਣੀਆਂ ਨਹੀਂ, ਗਾਲਾਂ ਗੂਲਾਂ ਕੱਢ ਲਿਓ, ਸੜ ਜਿਓ, ਠੀਕ ਹੈ। ਇਹ ਤੁਹਾਨੂੰ ਕਹਿ ਦਿੱਤਾ, ਇਹ ਭਵਿੱਖਬਾਣੀ ਨਹੀਂ, ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਗੱਲਬਾਤ ਹੋਈ ਹੈ। ਉਹ ਕਹਿੰਦੇ ਕੋਈ ਨਹੀਂ, ਤੁਰੇ ਫਿਰਨ ਦੇ, ਗੱਡੀਆਂ ਤੇਲ ਫੂਕਦੇ ਨੇ, ਤੇ ਕਿਹੜਾ ਆਪਣਾ ਲੋਕਾਂ ਦਾ ਹੀ ਮੰਗਿਆ ਹੋਇਆ, ਫਿਰਦੇ ਰਹਿਣ ਦਿਓ। ਵੋਟਾਂ ਤਾਂ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਨੂੰ ਹੀ ਪਾਉਣੀਆਂ। ਔਰ ਕੱਲੀ ਜਿਮਣੀ ਚੋਣ ਤਰਨਤਾਰਨ ਦੀ ਗੱਲ ਨਹੀਂ ਕਰਦੇ ਆਪਾਂ, 27 ਵਿੱਚ ਵੀ ਬਣਾਵਾਂਗੇ, ਉਦੋਂ ਬਾਅਦ 32 ਚ ਵੀ ਬਣਾ ਦਿਆਂਗੇ, 37 ਚ ਵੀ ਬਣਾ ਦਿਆਂਗੇ, 42 ਚ ਵੀ ਬਣਾ ਦਿਆਂਗੇ। ਹੋਰ ਦੱਸੋ, ਜਾਣੀ ਕਿ 25 ਸਾਲ ਲਗਾਤਾਰ ਭਗਵੰਤ ਮਾਨ ਨੂੰ ਸੀਐਮ ਦੀ ਕੁਰਸੀ ਤੇ ਬਹਾ ਕੇ ਰੱਖਾਂਗੇ। ਖੁਸ਼ ਹੋ? ਐ ਖੁਸ਼ ਰਿਹਾ ਕਰੋ, ਹੱਸਿਆ ਕਰੋ ਗੱਲਾਂ ਸੁਣ ਕੇ, ਸੜਿਆ ਨਾ ਕਰੋ। ਸੜਦੇ ਕੌਣ ਨੇ ਹੁਣ ਮੈਂ ਦੱਸ ਦਿੰਦਾ, ਅਕਾਲੀ ਜਿਹੜੇ ਤਰਸਦੇ ਆ ਵਿਚਾਰੇ, ਹਾਏ ਕੁਰਸੀ ਕਦੋਂ ਮਿਲੂ। ਉਧਰ ਕਾਂਗਰਸੀ ਭੀੜੀ ਪਜਾਮੀ ਵਾਲੇ, ਖਹਿਰੇ ਵਰਗੇ, ਵੜਿੰਗ ਵਰਗੇ, ਲੈ ਹੁਣ ਸਿੱਧੂ ਵੀ ਆ ਗਿਆ ਵਿਚਾਰਾ। ਇਹ ਸਾਰੇ ਐਂ ਜਲਦੇ ਨੇ ਅੰਦਰੋਂ, ਸੜਦੇ ਨੇ ਵੀ ਕਦੋਂ ਕੁਰਸੀ ਮਿਲੂ। ਕੁਰਸੀ 4 ਸਾਲ ਤਾਂ ਲੰਘ ਗਏ, 21 ਸਾਲ ਹੋਰ, 21 ਸਾਲ ਤਾਂ ਮੁੱਖ ਮੰਤਰੀ ਵਾਲੀ ਕੁਰਸੀ ਤੁਹਾਨੂੰ ਦਿੰਦੇ ਨਹੀਂ। ਉਦੋਂ ਬਾਅਦ ਦੇਖਾਂਗੇ, ਉਦੋਂ ਬਾਅਦ ਅੱਧਿਆਂ ਕੁ ਨੇ ਲਵੇ ਲੁਵੇ ਲੱਗ ਜਾਣਾ, ਜਾਣੀ ਕਿ ਉਧਰ ਕਾਹਨੂੰ ਜਾਣਾ। ਉਹ ਫਿਰ ਕਹਿੰਦੇ ਵੀ ਤੂੰ ਮਾਰਨ ਦੀਆਂ ਮਰਨ ਦੀਆਂ ਗੱਲਾਂ ਕਰਦਾ, ਉਦੋਂ ਨੂੰ ਥਾਂ ਟਿਕਾਣੇ ਲੱਗੇ। ਹੁਣ ਜਿਹੜੇ ਬਾਜਵੇ ਵਰਗੇ 65 ਤੋਂ ਟੱਪੇ ਹੋਏ ਨੇ, 20 ਸਾਲ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਜਿਵੇਂ ਕੈਪਟਨ ਹੁਣ 80 ਦਾ ਹੋ ਚੱਲਿਆ ਤਕਰੀਬਨ, ਵੱਧ ਹੀ ਹੋ ਗਿਆ ਹੁਣ, ਠੀਕ ਹੈ, ਇਹਨਾਂ ਲਵੇ ਲਾਉਣ ਲੱਗ ਜਾਣਾ ਉਦੋਂ। ਤੇ ਭਗਵੰਤ ਮਾਨ ਨੇ ਉਦੋਂ ਹੋਣਾ 72 73 ਸਾਲ ਦਾ। ਮੈਂ ਵੀ ਇੰਨਾ ਕੁ ਹੋਣਾ, ਮੈਂ ਵੀ 70 ਕੁ ਦਾ ਹੀ ਹੋਣਾ ਉਦੋਂ।
ਬਸ ਆਹ ਇਹ ਹੈ ਵੀ ਦਾੜ੍ਹੀ ਥੋੜ੍ਹੀ ਜਿਹੀ ਚਿੱਟੀ ਹੋਰ ਹੋ ਜਾਊ, ਇੰਨਾ ਕੁ ਫਰਕ ਪੈਣਾ, ਫਿਰ ਵਧੀਆ ਹੋ ਜਾਊ। ਫਿਰ ਨੀਲੀ ਪੱਗ, ਟੌਹੜਾ ਕਲਰ ਤੇ ਨਾਭੀ ਪੱਗ ਵਧੀਆ ਲੱਗਿਆ ਕਰੂ ਚਿੱਟੀ ਦਾੜ੍ਹੀ ਨਾਲ ਬੰਨ੍ਹੀ, ਜਾਂ ਕਾਲੀ ਬੰਨ੍ਹਿਆ ਕਰਾਂਗੇ, ਜਾਂ ਭਗਤ ਸਿੰਘ ਵਾਲੀ ਬੰਨ੍ਹਿਆ ਕਰਾਂਗੇ, ਠੀਕ ਹੈ। ਪਰ ਤੁਹਾਨੂੰ ਐ ਖੁਸ਼ ਰੱਖਾਂਗੇ ਵਧੀਆ, ਤੁਸੀਂ ਬੋਲਦੇ ਰਹੋ, ਕੁਰਸੀ ਖਾਤਰ ਲੜਦੇ ਰਹੋ, ਕੋਈ ਖਾਲਿਸਤਾਨ ਮੰਗੀ ਜਾਓ, ਕੋਈ ਹਿੰਦੁਸਤਾਨ ਮੰਗੀ ਜਾਓ। ਹਰਾਮਖੋਰੋ, ਜਿਹੜਾ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਕਦੇ ਉਹਦੀ ਵੀ ਗੱਲ ਕਰ ਲਿਆ ਕਰੋ। ਜਿਹੜੇ ਲੋਕਾਂ ਦੇ ਘਰ ਵਿੱਚ ਕਦੇ ਇੱਕ ਡੰਗ ਦਾ ਆਟਾ ਨਹੀਂ ਹੁੰਦਾ, ਉਹਨਾਂ ਦੀ ਵੀ ਗੱਲ ਕਰ ਲਿਆ ਕਰੋ, ਉਹਨਾਂ ਵੱਲ ਵੀ ਧਿਆਨ ਦੇ ਲਿਆ ਕਰੋ। ਕਿਉਂ ਤੁਸੀਂ ਪੰਜਾਬ ਨੂੰ ਲੁੱਟ ਕੇ ਖਾ ਗਏ? ਹਲੇ ਵੀ ਤੁਹਾਡਾ ਢਿੱਡ ਭਰਿਆ ਨਹੀਂ, ਕੀ ਚਾਹੁੰਦੇ ਹੋ ਹਲੇ? ਚਲੋ ਲਾਸਟ ਕਹਿ ਦਿੱਤਾ ਜੀ। ਤਰਨਤਾਰਨ ਦੇ ਲੋਕਾਂ ਨੂੰ ਵੀ ਬੇਨਤੀ ਹੈ ਵੀ ਐਵੇਂ ਫਾਇਦਾ ਨਹੀਂ ਵੋਟਾਂ ਖਰਾਬ ਕਰਨ ਦਾ ਜੀ। ਘੱਟੋ ਘੱਟ 35-36 ਹਜ਼ਾਰ ਵੋਟ ਦੀ ਲੀਡ ਜਿਹੜੀ ਹੈ ਉਹ ਹਰਮੀਤ ਸਿੰਘ ਸੰਧੂ ਨੂੰ ਆਪਾਂ ਲੈ ਕੇ ਦੇਣੀ ਹੈ। ਔਰ ਜਿੱਤ ਦੀ ਤੁਹਾਨੂੰ ਮੈਂ ਗੱਲ ਕਰਾਂ, ਜਿੱਤਣ ਵਾਲੀ ਗੱਲ ਨਹੀਂ ਹੈਗੀ ਜੀ ਉੱਥੇ, ਉੱਥੇ ਤਾਂ ਲੀਡ ਦੀ ਗੱਲ ਹੈ। ਇਹ ਜਿਹੜੇ ਤੁਰੇ ਫਿਰਦੇ ਨਾ ਮੂਤਪਾਲ ਵਾਲੇ, ਸਨੀ ਦਾ ਭਰਾ ਹੋ ਗਿਆ, ਬਾਦਲਕੇ ਹੋ ਗਏ, ਮਾਨਦਲੀਏ ਹੋ ਗਏ, ਕਾਂਗਰਸੀ, ਇਹ ਤਾਂ ਨੇੜੇ ਤੇੜੇ ਵੀ ਹੈ ਨਹੀਂ। ਆਪਾਂ ਤਾਂ ਲੀਡ ਦੀ ਗੱਲ ਕਰਨੀ ਹੈ ਵੀ ਕਿੰਨੀ ਕੁ ਵਧਾ ਸਕਦੇ ਹਾਂ ਆਪਾਂ। ਇਹ ਸੱਚਾਈ ਹੈ। ਇਹ ਵੀਡੀਓ ਸਾਂਭ ਕੇ ਰੱਖ ਲਿਓ, ਜਿਹੜੀ ਗੱਲ ਕਹਿ ਤੀ ਉਹ ਕਹਿ ਤੀ, ਪੱਥਰ ਤੇ ਲੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।